ਪਾਠ ਦਸ, ਆਉਂਦਾ ਜਾਂਦਾ ਸਾਲ। ਕਦੇ ਤਿੱਖੀ ਧੁੱਪ ਲੈ ਕੇ ਆਉਂਦਾ ਹੋ ਨਾਲ, ਠੰਡੀ ਠੰਡੀ ਪੌਣ ਲੈ ਕੇ ਆਉਂਦਾ ਹੈ ਸਿਆਲ। ਜਾਣ ਵੇਲੇ ਕਰਦਾ ਹੈ ਬਾਹਰ ਨੂੰ ਇਸ਼ਾਰੇ, ਆਖਦਾ ਹੈ ਖੇਤਾਂ ਵਿੱਚ ਉਹ ਵੀ ਗੇੜਾ ਮਾਰੇ। ਕਣਕ ਦੀਆਂ ਬੱਲੀਆਂ 'ਚ ਭਰਦਾ ਹੈ ਦਾਣੇ, ਦਾਣਿਆਂ ਨੂੰ ਖਾਣ ਬੱਚੇ ਬਾਲ ਤੇ ਸਿਆਣੇ। ਸਾਰਿਆਂ ਦੀ ਭੁੱਖ ਦਾ ਹੈ ਰੱਖਦਾ ਖਿਆਲ, ਨਿੱਘਾ ਨਿੱਘਾ ਰੱਖਦਾ ਹੈ ਸਾਰਿਆਂ ਨੂੰ ਸਾਲ। ਗਰਮੀ ਦਾ ਤੋੜ ਇੱਥੇ ਲੱਭੇ ਬਰਸਾਤ, ਕਾਲੀਆਂ ਘਟਾਵਾਂ ਲੈ ਕੇ ਆਵੇ ਬਰਸਾਤ। ਸਾਉਣ ਦੀਆਂ ਝੜੀਆਂ ਨੇ ਰੱਖਣਾ ਹੈ ਯਾਦ, ਖੀਰ ਮਾਲ ਪੂੜੀਆਂ ਤੇ ਤੀਆਂ ਦਾ ਸਵਾਦ। ਰੱਖੜੀ ਦੇ ਬਾਅਦ ਜਨਮ ਅਸ਼ਟਮੀ ਦੀ ਗੱਲ, ਮੁੜ ਜਾਂਦਾ ਸਾਲ ਫੇਰ ਮੇਲਿਆਂ ਦੇ ਵੱਲ। ਮੇਲਿਆਂ 'ਚ ਆਉਂਦਾ ਹੈ ਦੁਸ਼ਹਿਰੇ ਦਾ ਖਿਆਲ, ਰਾਮ ਜੀ ਦੀ ਲੀਲਾ ਹਨੂਮਾਨ ਜੀ ਦੇ ਨਾਲ। ਭੁੱਲਦੀ ਦੀਵਾਲੀ ਨਹੀਂ ਦੀਵਿਆਂ ਦੇ ਨਾਲ, ਖੁਸ਼ੀ-ਖੁਸ਼ੀ ਮਾਣਦੇ ਹਾਂ ਅਸੀਂ ਹਰ ਸਾਲ। ਸਰਦੀ ਦੀ ਰੁੱਤ ਦਾ ਹੈ ਆਪਣਾ ਸਵਾਦ, ਮੱਕੀ ਦੀਆਂ ਰੋਟੀਆਂ ਤੇ ਸਰਸੋਂ ਦਾ ਸਾਗ। ਲੋਹੜੀ ਦੀਆਂ ਰੌਣਕਾਂ ਤੇ ਢੋਲਕੀ ਦਾ ਤਾਲ, ਵਿਹੜੇ ਵਿੱਚ ਰੱਖਦੇ ਹਾਂ ਜਦੋਂ ਲੋਹੜੀ ਬਾਲ। ਗੱਚਕਾਂ ਰਿਉੜੀਆਂ ਤੇ ਦਾਣਿਆਂ ਦੇ ਥਾਲ, ਰੱਖਦਾ ਹੈ ਸਾਲ ਸਾਨੂੰ ਆਪਣੇ ਹੀ ਨਾਲ।